ਲੋ ਵੀ ਕਿਆ ਹਾਲਤ ਆ ਮੇਰਾ, ਹੈ ਨਾ? ਜੇ ਜੜ੍ਹਾਂ ਜਿਹੀਆਂ ਨਿਕਲੀਆਂ ਇੱਧਰ, ਸੋਜਾ, ਅਲਰਜੀ, ਅੱਖ ਬੰਦ ਹੋ ਗਈ, ਸਿਰ ਦਰਦ, ਗਲ ਖਤਮ, ਸਭ ਕੁਛ। ਮੈਂ ਕੋਈ ਦਵਾਈ ਨਹੀਂ ਲਈ, ਕੋਈ ਵੀ, ਸਿਰਫ ਦੇਸੀ। ਰਾਤ ਨੂੰ, ਸ਼ਾਮ ਨੂੰ ਦਵਾਈ ਲਈ ਦੇਸੀ ਦੀ, ਹੈ ਨਾ? ਕੋਈ ਜੜ੍ਹ ਦਾ ਦਰਦ, ਕੋਈ ਅਲਰਜੀ ਫਲਰਜੀ ਦੀਆਂ ਸਭ ਖਤਮ ਕਰਤੀਆਂ ਦੇਸੀ ਨੇ। ਦੇਸੀ ਤਾਂ ਫਿਰ ਦੇਸੀ ਹੈ ਨਾ। ਅਤੇ ਆਹ ਗਲੇ 'ਚ ਖਰਾਸ਼ ਜਿਹੀ ਰਹਿ ਗਈ। ਪੰਜ ਵੱਜਣ ਤੋਂ ਮਾੜੇ ਜਿਹੇ ਸ਼ਾਮ ਦੇ ਇੱਕ ਹੋਰ ਦੇਸੀ ਦਾ ਮੈਂ ਖੁਰਾਕ ਲੈਣੀ ਆ, ਪਟਿਆਲਾ ਸ਼ਾਹੀ, ਖਰਾਸ਼ ਫਰਾਸ਼ ਜੀ ਸਭ ਉੱਡ ਜਾਣੀ ਆ। ਮਜ਼ਾਕ ਕਰ ਰਹੇ। ਲੋ ਗਾਣਾ ਸੁਣੋ, ਇੱਕ ਮੈਂ ਗਾਣਾ ਲਿਖਿਆ ਮਿੱਟੀ ਪਰ। ਆਵਾਜ਼ ਤਾਂ ਤੁਹਾਨੂੰ ਪਤਾ ਹੀ, ਗਲੇ ਦਾ, ਗਲੇ ਦੇ ਸ਼ੌਕਰ ਖਤਮ ਹੋਏ ਵੇ ਹਾਲੇ, ਹਵਾ ਜਿਹੀ ਨਿਕਲਦੀ ਹੈ, ਪਰ ਸ਼ਬਦ ਸੁਣੋ ਜਿਹੜੇ ਸ਼ਬਦ ਲਿਖੇ ਮੈਂ ਮਿਹਨਤ ਕਰਕੇ, ਉਹ ਸੁਣੋ। ਲੱਗੀ ਹੀ ਦੁੱਖ ਸੁਣਾਉਣ ਵੇ ਲੋਕੋ, ਮੈਂ ਤੁਹਾਡੇ ਪੈਰਾਂ ਦੀ ਮਿੱਟੀ। ਲੱਗੀ ਹੀ ਦੁੱਖ ਸੁਣਾਉਣ ਵੇ ਲੋਕੋ, ਮੈਂ ਤੁਹਾਡੇ ਪੈਰਾਂ ਦੀ ਮਿੱਟੀ। ਧੱਕੇ ਧੌਲੇ ਖਾਂਦੀ ਖਾਂਦੀ ਬਣ ਗਈ ਮੈਂ ਮਿੱਟੀ ਤੋਂ ਮਿੱਟੀ। ਕਦੇ ਬਣੀ ਮੈਂ ਰਾਜ ਮਹਿਲ ਤੇ, ਕਦੇ ਬਣੀ ਫਕਰਾਂ ਦੀ ਕੁੱਲੀ। ਕਦੇ ਸ਼ਿੰਗਾਰ ਕੇ ਰੱਖਿਆ ਮੈਨੂੰ, ਕਦੇ ਕਦੇ ਖੂਹ ਖਾਤੇ ਡੁੱਲੀ। ਐਨੇ ਰੂਪ ਬਦਲ ਕੇ ਵੀ ਮੈਂ ਅੰਤ ਰਹੀ ਮਿੱਟੀ ਦੀ ਮਿੱਟੀ। ਲੱਗੀ ਦੁੱਖ ਸੁਣਾਉਣ ਵੇ ਲੋਕੋ, ਮੈਂ ਤੁਹਾਡੇ ਪੈਰਾਂ ਦੀ ਮਿੱਟੀ, ਮੈਂ ਤੁਹਾਡੇ ਪੈਰਾਂ ਦੀ ਮਿੱਟੀ। ਕਦੇ ਬਣੀ ਮੈਂ ਕੜਾ ਸੋਨੇ ਦਾ, ਕਦੇ ਬਣੀ ਦਰਗਾਹ ਪੀਰ ਦੀ। ਕਦੇ ਬਣੀ ਮੈਂ ਤਾਜ ਮਹਿਲ ਤੇ ਕਬਰ ਬਣੀ ਮੈਂ ਜਹਾਂਗੀਰ ਦੀ। ਐਡੇ ਰੁਤਬੇ ਪਾ ਕੇ ਵੀ ਮੈਂ ਅੰਤ ਰਹੀ ਮਿੱਟੀ ਦੀ ਮਿੱਟੀ। ਲੱਗੀ ਦੁੱਖ ਸੁਣਾਉਣ ਵੇ ਲੋਕੋ, ਮੈਂ ਤੁਹਾਡੇ ਪੈਰਾਂ ਦੀ ਮਿੱਟੀ, ਮੈਂ ਤੁਹਾਡੇ ਪੈਰਾਂ ਦੀ ਮਿੱਟੀ। ਕਦੇ ਬਣੀ ਮੈਂ ਕੜਾ ਸੋਨੇ ਦਾ, ਕਦੇ ਬਣੀ ਦਾਰੂ ਦੀ ਭੱਠੀ। ਕਦੇ ਬਣੀ ਭਗਵਾਨ ਮੰਦਰ ਦੀ, ਕਦੇ ਬਣੀ ਦਾਰੂ ਦੀ ਭੱਠੀ। ਕਦੇ ਬਣੀ ਦੀਵਾਰ ਸਰਹੰਦ ਦੀ, ਜਦ ਮੈਂ ਕਿੰਨੀ ਲਾਹਨਤ ਖੱਟੀ। ਕੁਝ ਨਾ ਬੋਲੀ, ਕੁਝ ਨਾ ਕੁਸਕੀ, ਅੰਤ ਰਹੀ ਮਿੱਟੀ ਦੀ ਮਿੱਟੀ। ਲੱਗੀ ਦੁੱਖ ਸੁਣਾਉਣ ਵੇ ਲੋਕੋ, ਮੈਂ ਤੁਹਾਡੇ ਪੈਰਾਂ ਦੀ ਮਿੱਟੀ, ਮੈਂ ਤੁਹਾਡੇ ਪੈਰਾਂ ਦੀ ਮਿੱਟੀ। ਗੰਗੂ ਦਾ ਵੀ ਕਰੀ ਬਣੀ ਤੇ ਬਾਗਾਂ ਵਾਲੇ ਕੋਤਵਾਲੀ, ਮੈਂ ਬਣੀ ਮੈਦਾਨ ਉਹ ਜੰਗ ਦਾ, ਲੱਖਾਂ ਨਾਲ ਲੜੇ ਸਿੰਘ ਚਾਲੀ। ਮੈਂ ਬਣੀ ਮੈਦਾਨ ਉਹ ਜੰਗ ਦਾ, ਲੱਖਾਂ ਨਾਲ ਲੜੇ ਸਿੰਘ ਚਾਲੀ। ਬੇਭਾਗੀ ਆਜ਼ਾਦ ਰਾਣਿਆਂ, ਅੰਤ ਰਹੀ ਮਿੱਟੀ ਦੀ ਮਿੱਟੀ। ਲੱਗੀ ਦੁੱਖ ਸੁਣਾਉਣ ਵੇ ਲੋਕੋ, ਮੈਂ ਤੁਹਾਡੇ ਪੈਰਾਂ ਦੀ ਮਿੱਟੀ, ਮੈਂ ਤੁਹਾਡੇ ਪੈਰਾਂ ਦੀ ਮਿੱਟੀ, ਮੈਂ ਤੁਹਾਡੇ ਪੈਰਾਂ ਦੀ ਮਿੱਟੀ, ਮੈਂ ਤੁਹਾਡੇ ਪੈਰਾਂ ਦੀ ਮਿੱਟੀ।